ਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਲਓ ਮੁਕਾਬਲਾ ਜਿਹੜੇ ਇਸ ਵੇਲੇ ਸ਼ੁਰੂ ਹੋਣ ਜਾ ਰਿਹਾ ਹੈ। ਜਿਹੜੇ ਟਰੈਕਟਰ ਦੌੜ ਗਏ ਨੇ ਵੀਰਾ ਜੀ, ਉਹ ਆਪਾਂ ਬਾਹਰ ਲੈ ਜਾਈਏ। ਜਿਹੜੇ ਟਰੈਕਟਰ ਦੌੜ ਚੁੱਕੇ ਨੇ, ਉਹਨਾਂ ਨੂੰ ਆਪਾਂ ਗਰਾਊਂਡ ਦੇ ਵਿੱਚੋਂ ਬਾਹਰ ਲੈ ਜਾਈਏ। ਇਹ ਬੇਨਤੀ ਹੈ ਸਾਰੇ ਵੀਰਾਂ ਨੂੰ, ਹੱਥ ਬੰਨ੍ਹ ਕੇ ਬੇਨਤੀ ਹੈ।
ਹੈਲੋ, ਰਾਜਵਿੰਦਰ ਬੁਰਜ ਰਾਠੀ ਬਾਈ ਆਪਣਾ ਟਰੈਕਟਰ ਲੈ ਕੇ ਆਵੇ, ਰਾਜਵਿੰਦਰ ਬੁਰਜ ਰਾਠੀ। ਇਹ ਤੋਂ ਬਾਅਦ ਮੱਖਣ ਸਿੰਘ ਠੂਠਿਆਂ ਵਾਲੀ, ਗੋਸੀ ਬਵੰਜਾ ਤਰੇਹਠ, ਦਮਦਮਾ ਟਰਬੀ, ਦਮਦਮਾ ਟਰਬੀ ਦੋ, ਖੱਬਲਪੱਟ, ਖੱਬਲਪੱਟ ਪਾਵਰ ਟਰੱਕ, ਖੱਬਲਪੱਟ ਸਵਰਾਜ, ਤੂਤੜੀ ਕਮਹਿਕਮਾ ਅੱਠ ਸੌ ਪਚਵੰਜਾ। ਇਹ ਟਰੈਕਟਰ ਬਾਈ ਤਿਆਰ ਰਹਿਣ।
ਲਾਓ ਸਾਹਮਣੇ ਮੇਰੇ ਵੀਰੋ, ਉਹ ਕਤਲੌਰ ਦੀ ਧਰਤੀ ਦਾ ਕਹਿੰਦੇ ਬਿੰਦਾ ਮੇਰੇ ਵੀਰੋ, ਇਹ ਵੀ ਕਹਿੰਦੇ ਸ਼ਹੀਦਾਂ ਦੀ ਧਰਤੀ ਤੋਂ ਪੁੱਜਿਆ ਹੋਇਆ, ਸ਼ਹੀਦਾਂ ਦੀ ਧਰਤੀ ਤੋਂ ਪੁੱਜਿਆ ਹੋਇਆ ਚਮਕੌਰ ਵਾਲਾ ਬਿੰਦਾ। ਆਹ ਵੇਖੋ ਸਾਹਮਣੇ ਮੈਦਾਨ ਦੇ ਵਿੱਚ ਐਨ ਮੇਰੇ ਵੀਰੋ ਹੋਈ ਪਈ ਆ ਕਮਾਲ, ਹੋਈ ਪਈ ਆ ਕਮਾਲ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਕਿ ਖੱਬੀ ਖਾਨ ਜੋ ਕਹਾਉਂਦੇ, ਕੀਤੇ ਬੜੇ ਵਾਰੀ ਟੇਢੇ, ਹੱਥ ਪਦੇ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ, ਕਿ ਲਾਹਨਤ ਜਣੇਪੇ ਦੀ ਜੇ ਪੈ ਜੇ ਤੁਰਨਾ, ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ, ਕਿ ਲਾਹਨਤ ਜਣੇਪੇ ਦੀ ਜੇ ਪੈ ਜੇ ਤੁਰਨਾ, ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ। ਕਤਲੌਰ ਵਾਲਾ ਬਿੰਦਾ, ਆਓ ਵੇਖੋ ਸਾਹਮਣੇ ਐਨ ਕਦੇ ਕਮਾਲ ਹੋਈ ਪਈ ਆ। ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਆਓ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਕਿ ਮੁੜਕੋ ਮੁੜਕੀ ਹੋ ਗਿਆ ਲੱਗ ਕੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਚੜ੍ਹੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਆਓ ਬੱਲੇ ਬੱਲੇ, ਆਓ ਬੱਲੇ ਬੱਲੇ। ਹੁਣ ਬਣਾਊ ਬੰਬੂ ਕਾਢ ਮੇਰੇ ਵੀਰੋ, ਕੈਮਰਾਮੈਨ ਆਜੇ। ਲਾਓ ਸਾਹਮਣੇ, ਉਹ ਦਰਸ਼ਕੋ ਤੋਰਾ ਵਧੀਆ ਲੱਗਦਾ, ਰੌਲਾ ਰੱਪਾ ਜਿਹਾ ਪਾ ਦਿਓ, ਉਹ ਤਾੜੀ ਤੂੜੀ ਲਾ ਦਿਓ, ਉਹ ਬੱਲੇ ਬੱਲੇ। ਆਓ ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ ਅੱਜ ਕਹਿੰਦੇ ਉੱਭਾ ਦੀ ਧਰਤੀ ਤੇ। ਉਹ ਬੱਲੇ ਬੱਲੇ, ਉਹ ਦਰਸ਼ਕੋ ਰੌਲਾ ਰੱਪਾ, ਉਹ ਤਾੜੀ ਤੂੜੀ ਲਾ ਦਿਓ ਸਾਹਮਣੇ। ਉੱਡਣ ਖਟੋਲਾ, ਉੱਡਣ ਖਟੋਲਾ, ਉੱਡਣ ਖਟੋਲਾ, ਓ ਬੱਲੇ ਬੱਲੇ, ਓ ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ, ਹਾਏ ਟਰਬੋ।
ਓਏ ਕਮਾਲ ਹੋਈ ਪਈ ਆ ਸਾਹਮਣੇ, ਓ ਬੱਲੇ ਬੱਲੇ ਬੱਲੇ, ਓ ਬਿੰਦਾ ਆ ਗਿਆ ਖੇਡ ਦੇ ਮੈਦਾਨ ਦੇ ਵਿੱਚ।
ਬੱਲੇ ਬੱਲੇ
ਇਹ ਅੱਪ।
ਆਹੋ ਕਰਦੇ
ਹੈਲੋ ਦਰਸ਼ਕੋ, ਇੱਕ ਵਾਰੀ ਇੱਕ ਮਿੰਟ ਜੀ, ਇੱਕ ਮਿੰਟ ਜੀ, ਮਾਈਕ ਬੰਦ ਰੱਖਿਓ।
ਆਈਫੋਨ ਦਾ।